ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਵਿੱਚ ਸਜ਼ਾ ਕੱਟ ਰਹੇ ਜਗਤਾਰ ਸਿੰਘ ਤਾਰਾ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਆਪਣੀ ਪੇਸ਼ੀ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਕੀਲ ਨੇ ਦੱਸਿਆ ਕਿ ਥਾਣਾ ਭੋਗਪੁਰ ਵਿੱਚ ਕੇਸ ਦਰਜ ਨੂੰ ਲੈ ਕੇ ਉਨ੍ਹਾਂ ਦੱਸਿਆ ਕਿ ਭੋਗਪੁਰ ਵਿੱਚ ਦਰਜ FIR number 103 ਤਹਿਤ ਪਰਚਾ ਦਰਜ ਕਰਨ ਦੇ ਮਾਮਲੇ ਵਿੱਚ ਪੁਲਿਸ ਅੱਜ ਤਾਰਾ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕਰਨ ਲਈ ਲੈ ਕੇ ਆਈ ਸੀ। ਇਹ ਮਾਮਲਾ 28 ਸਤੰਬਰ 2009 ਨੂੰ ਦਰਜ ਕੀਤਾ ਗਿਆ ਸੀ, ਜਿਸ ਵਿੱਚ ਪੁਲਿਸ ਨੇ ਦੋਸ਼ ਲਾਇਆ ਸੀ ਕਿ ਤਾਰਾ ਨੇ ਕੁਝ ਗੈਰ ਕਾਨੂੰਨੀ ਢੰਗ ਨਾਲ ਧੋਖਾਧੜੀ ਕੀਤੀ ਸੀ। ਵਕੀਲ ਨੇ ਦੱਸਿਆ ਕਿ ਉਕਤ ਧੋਖਾਧੜੀ ਵਿੱਚ ਸ਼ਾਮਲ ਉਕਤ ਵਿਅਕਤੀਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਵਕੀਲ ਨੇ ਦੱਸਿਆ ਕਿ ਉਹ ਉਕਤ ਜੇਲ੍ਹ ਵਿੱਚ ਬੰਦ ਵਿਅਕਤੀਆਂ ਦੇ ਕੇਸ ਦੀ ਦੇਖ ਰਹੇ ਹਨ, ਜਿਨ੍ਹਾਂ ਵਿੱਚੋਂ ਅੱਠ ਜ਼ਮਾਨਤ ਤੇ ਰਿਹਾ ਹੋ ਚੁੱਕੇ ਹਨ, ਜਿਸ ਤੋਂ ਬਾਅਦ ਉਕਤ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਵਿੱਚ ਅੱਜ ਇੱਕ ਗਵਾਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਤੋਂ ਬਾਅਦ 8 ਅਪ੍ਰੈਲ ਨੂੰ ਦੋ ਗਵਾਹਾਂ ਦੀ ਪੇਸ਼ੀ ਤੈਅ ਕੀਤੀ ਗਈ ਹੈ, ਜਿਸ ਲਈ ਵਾਰੰਟ ਜਾਰੀ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧੀ ਜਗਤਾਰ ਤਾਰਾ ਨੂੰ ਬੁੜੇਲ ਜੇਲ੍ਹ ਤੋਂ ਲਿਆਂਦਾ ਗਿਆ ਸੀ।
ਜੀ ਸਰ।
ਵਕੀਲ ਸਾਹਿਬ, ਕਿਹੜੇ ਮਾਮਲੇ ਦੇ ਵਿੱਚ ਤਾਰਾ ਜੀ ਨੂੰ ਲੈ ਕੇ ਆਂਦਾ ਸੀਗਾ ਤੇ ਕੀ ਤਰੀਕ ਪਈ ਹੁਣ?
ਇਹਨਾਂ ਨੂੰ ਲੈ ਕੇ ਆਂਦਾ ਸੀਗਾ ਜੀ, ਭੋਗਪੁਰ ਥਾਣੇ ਦਾ ਸੀਗਾ ਕੇਸ, FIR number 103 ਤੇ ਹੈਗੀ ਸੀ ਇਹ 28/9/2009 ਦੀ।
ਤਾਂ ਕੇਸ ਕੀ ਸੀ?
ਕੇਸ ਇਹਦੇ ਵਿੱਚ ਇਹ ਸੀ ਵੀ ਇਹਨਾਂ ਨੇ ਕੁਝ ਬੰਦਿਆਂ ਨੂੰ ਫੰਡਿੰਗ ਕੀਤੀ ਆ ਵੀ ਇੱਧਰ ਜਿਹੜੀਆਂ ਵੀ ਕਾਨੂੰਨੀ ਗਲਤ ਕਾਨੂੰਨ ਤੋਂ ਬਾਹਰ ਜਾ ਕੇ ਕਾਰਵਾਈ ਕਰਨ ਵਾਸਤੇ। ਤੇ ਉਹ ਜਿਹੜੇ ਬੰਦੇ ਸੀ ਪਹਿਲਾਂ ਭੋਗਪੁਰ ਦੇ ਏਰੀਏ ਦੇ ਵਿੱਚੋਂ ਫੜੇ ਸੀ, ਤਾਂ ਉਹ ਮੇਰੇ ਕੋਲ ਹੀ ਕੇਸ ਸੀਗਾ। ਤੇ ਅੱਜ ਤੋਂ 10-12 ਸਾਲ ਪਹਿਲਾਂ ਉਹ ਮੈਂ ਅੱਠ ਬੰਦੇ ਜਿਹੜੇ ਉਹ ਬਰੀ ਕਰਵਾਤੇ ਆ। ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਜਦੋਂ ਲੈ ਕੇ ਆਏ ਤੇ ਇਹਨਾਂ ਦੀ ਹੁਣ ਕੇਸ ਦੀ ਗਵਾਹੀ ਚੱਲ ਰਹੀ ਹੈ, ਜਿਹੜੇ ਆਖਰੀ ਪੜਾਅ ਦੇ ਵਿੱਚ ਹੈ। ਅੱਜ ਇੱਕ ਗਵਾਹ ਹੋਇਆ ਸੀਗਾ ਸੈਂਕਸ਼ਨ ਦੇ ਮੁਤੱਲਕ, ਤੇ ਉਹਦੀ ਗਵਾਹੀ ਮੁਕੰਮਲ ਹੋ ਗਈ ਹੈ। ਹੁਣ ਦੋ ਗਵਾਹ ਰਹਿੰਦੇ ਆ, ਸੀਰੀਅਲ ਨੰਬਰ 13 ਤੇ 18।
ਜੀ।
ਉਹਨਾਂ ਦੇ ਜੱਜ ਸਾਹਿਬ ਨੇ ਵਾਰੰਟ ਕੱਢਿਆ ਤੇ ਅਗਲੀ ਡੇਟ ਤੇ ਉਹ ਆ ਜਾਣਗੇ ਤੇ ਕੇਸ ਜਿਹੜਾ ਹੁਣ 8 ਅਪ੍ਰੈਲ, 8 ਅਪ੍ਰੈਲ 2025 ਨੈਕਸਟ ਡੇਟ ਹੈ।
ਕੀ ਤਰੀਕ ਕੀ ਦਿੱਤੀ ਹੈਗੀ?
ਕੀ ਲੱਗਦਾ ਤੁਹਾਨੂੰ ਵੀ ਕੀ ਅਗਲੀ ਤਰੀਕ 'ਚ ਕੀ ਫੈਸਲਾ ਜਿਹੜਾ ਹੈ?
ਅਗਲੀ ਤਰੀਕ ਦੇ ਵਿੱਚ ਇਹ ਗਵਾਹ ਹੋਣਗੇ, ਉਸ ਤੋਂ ਬਾਅਦ ਫਿਰ ਜਗਤਾਰ ਸਿੰਘ ਦੇ ਬਿਆਨ ਰਿਕਾਰਡ ਕੀਤੇ ਜਾਣਗੇ, ਫਿਰ ਬਹਿਸ ਕਰਾਂਗੇ।
ਕਿਹੜੀ ਜੇਲ੍ਹ ਦੇ ਵਿੱਚ ਅਜੇ ਰੱਖਿਆ ਗਿਆ ਇਹਨਾਂ ਨੂੰ?
ਇਹ ਬੁੜੈਲ ਜੇਲ੍ਹ ਦੇ ਵਿੱਚ ਹੈ, ਉੱਥੋਂ ਅੱਜ ਸਪੈਸ਼ਲ ਲੈ ਕੇ ਆਏ ਸੀ।